ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਰੈਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਵਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ। ਸਭ ਤੋਂ ਵੱਡਾ ਅਗਰ ਕਿਤੇ ਸੀਸੀਟੀਵੀ ਕੈਮਰਾ ਨੈਟਵਰਕ ਆ ਤੇ ਉਹ ਲੰਡਨ ਦੇ ਅੰਦਰ ਆ। ਇਹਦੇ ਬਾਵਜੂਦ ਭਾਟੀਆ ਜੀ ਦੀ ਕੋਈ ਜਾਣਕਾਰੀ, ਇਸ ਨੌਜਵਾਨ ਦੋਸਤ ਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸੋ ਮੈਂ ਵਿਦੇਸ਼ ਮੰਤਰਾਲਿਆਂ ਨੂੰ ਵੀ ਕਿਹਾ ਸੀ, ਮੈਂ ਉੱਥੋਂ ਦੇ ਹਾਈ ਕਮਿਸ਼ਨ ਨਾਲ ਵੀ ਗੱਲ ਕੀਤੀ। ਮੈਂ ਫਿਰ ਤੋਂ ਵਿਦੇਸ਼ ਮੰਤਰੀ ਜੀ ਦੇ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਅੰਦਰ ਇੰਟਰਵੀਨ ਕਰਨ ਔਰ ਇਸ ਬੱਚੇ ਨੂੰ ਸੁਰੱਖਿਅਤ ਲੱਭਿਆ ਜਾ ਸਕੇ, ਇਹਦੇ ਮਾਪੇ ਤੱਕ ਇਹਨੂੰ ਪਹੁੰਚਾਇਆ ਜਾ ਸਕੇ, ਉੱਥੋਂ ਦੀ ਸਰਕਾਰ ਤੇ ਐਸਾ ਦਬਾਅ ਬਣਾਇਆ ਜਾਏ। ਅਗਰ ਕੋਈ ਬ੍ਰਿਟਿਸ਼ ਨੈਸ਼ਨਲ ਹੁੰਦਾ ਤੇ ਉਹਨਾਂ ਨੇ ਹੁਣ ਤੱਕ ਪੂਰਾ ਸਮਾਨ ਸਿਰ ਤੇ ਚੁੱਕ ਲੈਣਾ ਸੀਗਾ, ਲੇਕਿਨ ਇੱਕ ਇੰਡੀਅਨ ਨੈਸ਼ਨਲ ਆ, ਇਸ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਸੁਸਤ ਵੀ ਆ, ਉੱਥੋਂ ਦੀ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਵੀ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਦੇ 'ਚ ਇੰਟਰਵੈਂਸ਼ਨ ਵਿਦੇਸ਼ ਮੰਤਰੀ ਜੀ। ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਰੈਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਵਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ। ਸਭ ਤੋਂ ਵੱਡਾ ਅਗਰ ਕਿਤੇ ਸੀਸੀਟੀਵੀ ਕੈਮਰਾ ਨੈਟਵਰਕ ਆ ਤੇ ਉਹ ਲੰਡਨ ਦੇ ਅੰਦਰ ਆ। ਇਹਦੇ ਬਾਵਜੂਦ ਭਾਟੀਆ ਜੀ ਦੀ ਕੋਈ ਜਾਣਕਾਰੀ, ਇਸ ਨੌਜਵਾਨ ਦੋਸਤ ਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸੋ ਮੈਂ ਵਿਦੇਸ਼ ਮੰਤਰਾਲਿਆਂ ਨੂੰ ਵੀ ਕਿਹਾ ਸੀ, ਮੈਂ ਉੱਥੋਂ ਦੇ ਹਾਈ ਕਮਿਸ਼ਨ ਨਾਲ ਵੀ ਗੱਲ ਕੀਤੀ। ਮੈਂ ਫਿਰ ਤੋਂ ਵਿਦੇਸ਼ ਮੰਤਰੀ ਜੀ ਦੇ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਅੰਦਰ ਇੰਟਰਵੀਨ ਕਰਨ ਔਰ ਇਸ ਬੱਚੇ ਨੂੰ ਸੁਰੱਖਿਅਤ ਲੱਭਿਆ ਜਾ ਸਕੇ, ਇਹਦੇ ਮਾਪੇ ਤੱਕ ਇਹਨੂੰ ਪਹੁੰਚਾਇਆ ਜਾ ਸਕੇ, ਉੱਥੋਂ ਦੀ ਸਰਕਾਰ ਤੇ ਐਸਾ ਦਬਾਅ ਬਣਾਇਆ ਜਾਏ। ਅਗਰ ਕੋਈ ਬ੍ਰਿਟਿਸ਼ ਨੈਸ਼ਨਲ ਹੁੰਦਾ ਤੇ ਉਹਨਾਂ ਨੇ ਹੁਣ ਤੱਕ ਪੂਰਾ ਸਮਾਨ ਸਿਰ ਤੇ ਚੁੱਕ ਲੈਣਾ ਸੀਗਾ, ਲੇਕਿਨ ਇੱਕ ਇੰਡੀਅਨ ਨੈਸ਼ਨਲ ਆ, ਇਸ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਸੁਸਤ ਵੀ ਆ, ਉੱਥੋਂ ਦੀ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਵੀ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਦੇ 'ਚ ਇੰਟਰਵੈਂਸ਼ਨ ਵਿਦੇਸ਼ ਮੰਤਰੀ ਜੀ। ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਰੈਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਾਫਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ। ਸਭ ਤੋਂ ਵੱਡਾ ਅਗਰ ਕਿਤੇ ਸੀਸੀਟੀਵੀ ਕੈਮਰਾ ਨੈਟਵਰਕ ਆ ਤੇ ਉਹ ਲੰਡਨ ਦੇ ਅੰਦਰ ਆ। ਇਹਦੇ ਬਾਵਜੂਦ ਭਾਟੀਆ ਜੀ ਦੀ ਕੋਈ ਜਾਣਕਾਰੀ, ਇਸ ਨੌਜਵਾਨ ਦੋਸਤ ਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸੋ ਮੈਂ ਵਿਦੇਸ਼ ਮੰਤਰਾਲਿਆਂ ਨੂੰ ਵੀ ਕਿਹਾ ਸੀ, ਮੈਂ ਉੱਥੋਂ ਦੇ ਹਾਈ ਕਮਿਸ਼ਨ ਨਾਲ ਵੀ ਗੱਲ ਕੀਤੀ। ਮੈਂ ਫਿਰ ਤੋਂ ਵਿਦੇਸ਼ ਮੰਤਰੀ ਜੀ ਦੇ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਅੰਦਰ ਇੰਟਰਵੀਨ ਕਰਨ ਔਰ ਇਸ ਬੱਚੇ ਨੂੰ ਸੁਰੱਖਿਅਤ ਲੱਭਿਆ ਜਾ ਸਕੇ, ਇਹਦੇ ਮਾਪੇ ਤੱਕ ਇਹਨੂੰ ਪਹੁੰਚਾਇਆ ਜਾ ਸਕੇ। ਉੱਥੋਂ ਦੀ ਸਰਕਾਰ ਤੇ ਐਸਾ ਦਬਾਅ ਬਣਾਇਆ ਜਾਏ। ਅਗਰ ਕੋਈ ਬ੍ਰਿਟਿਸ਼ ਨੈਸ਼ਨਲ ਹੁੰਦਾ ਤੇ ਉਹਨਾਂ ਨੇ ਹੁਣ ਤੱਕ ਪੂਰਾ ਸਮਾਨ ਸਿਰ ਤੇ ਚੁੱਕ ਲੈਣਾ ਸੀਗਾ, ਲੇਕਿਨ ਇੱਕ ਇੰਡੀਅਨ ਨੈਸ਼ਨਲ ਆ, ਇਸ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਸੁਸਤ ਵੀ ਆ, ਉੱਥੋਂ ਦੀ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਵੀ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਦੇ 'ਚ ਇੰਟਰਵੈਂਸ਼ਨ ਵਿਦੇਸ਼ ਮੰਤਰੀ ਜੀ।